ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭੁ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿਚਿ ਸੁਤੇ ਕਈ ਲੋਈ। ਸੋ ਜਾਗੈ ਜਾਗਾਵੈ ਸੋਈ। ਆਸਾ ਆਸ ਕਰੇ ਸਭੁ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿਚਿ ਸੁਤੇ ਕਈ ਲੋਈ। ਸੋ ਜਾਗੈ ਜਾਗਾਵੈ ਸੋਈ। ਸਤਿਗੁਰਿ ਨਾਮੁ ਬੁਝਾਇਆ, ਵਿਣੁ ਨਾਵੈ ਭੁਖ ਨ ਜਾਈ। ਨਾਮੇ ਤ੍ਰਿਸਨਾ ਅਗਨਿ ਬੁਝੈ, ਨਾਮ ਮਿਲੈ ਤਿਸੈ ਰਜਾਈ। ਰਹਾਉ। ਕਲਿ ਕੀਰਤਿ ਸਬਦਿ ਪਛਾਨੁ। ਏਹਾ ਭਗਤਿ ਚੂਕੈ ਅਭਿਮਾਨੁ। ਸਤਿਗੁਰਿ ਸੇਵਿਐ ਹੋਵੈ ਪਰਵਾਨੁ। ਜਿਨਿ ਆਸਾ ਕੀਤੀ ਤਿਸ ਕੋ ਜਾਨੁ। ਤਿਸ ਕਿਆ ਦੀਜੈ ਜੇ ਸਬਦਿ ਸੁਣਾਏ। ਕਰ ਕਿਰਪਾ ਨਾਮੁ ਮਨਿ ਵਸਾਏ। ਇਹੋ ਸਿਰੁ ਦੀਜੈ ਆਪੁ ਗਵਾਏ। ਹੁਕਮੈ ਬੂਝੈ ਸਦਾ ਸੁਖੁ ਪਾਏ। ਆਪ ਕਰੇ ਤੈ ਆਪ ਕਰਾਏ। ਆਪੇ ਗੁਰਮੁਖਿ ਨਾਮੁ ਵਸਾਏ। ਆਪ ਭੁਲਾਵੈ ਆਪ ਮਾਰਗਿ ਪਾਏ। ਸਚੈ ਸਬਦਿ ਸਚਿ ਸਮਾਏ। ਸਚਾ ਸਬਦਿ ਸਚੀ ਹੈ ਬਾਣੀ। ਗੁਰਮੁਖਿ ਜੁਗਿ ਜੁਗਿ ਆਖਿ ਵਖਾਣੀ। ਮਨਮੁਖਿ ਮੋਹਿ ਭਰਮੁ ਪੋਲਾਣੀ। ਬਿਨੁ ਨਾਵੈ ਸਭ ਫਿਰੈ ਬਉਰਾਣੀ। ਤੀਨ ਭਵਨ ਮਹਿ ਏਕਾ ਮਾਇਆ।
ਮੂਰਖ ਪੜ੍ਹ ਪੜ੍ਹ ਦੂਜਾ ਭਉ ਦ੍ਰਿੜਾਇਆ। ਬਹੁ ਕਰਮ ਕਮਾਵੈ ਦੁਖ ਸਬਾਇਆ। ਸਤਿਗੁਰ ਸੇਵ ਸਦਾ ਸੁਖ ਪਾਇਆ। ਅੰਮ੍ਰਿਤ ਮੀਠਾ ਸਬਦ ਵਿਚਾਰ। ਅਨਦਿਨ ਭੋਗੇ ਹਉਮੈ ਮਾਰ। ਸਹਿਜ ਆਨੰਦ ਕਿਰਪਾ ਧਾਰ। ਨਾਮ ਰਤੇ ਸਦਾ ਸਚਿਆਰ। ਸਹਿਜ ਆਨੰਦ ਕਿਰਪਾ ਧਾਰ। ਨਾਮ ਰਤੇ ਸਦਾ ਸੱਚ ਪਿਆਰ। ਹਰਿ ਜਪ ਪੜੀਐ ਗੁਰ ਸਬਦ ਵਿਚਾਰ। ਹਰਿ ਜਪ ਪੜੀਐ ਹਉਮੈ ਮਾਰ। ਹਰਿ ਜਪੀਐ ਭਏ ਸੱਚ ਪਿਆਰ। ਨਾਨਕ ਨਾਮ ਗੁਰਮਤਿ ਉਰ ਧਾਰ। ਹਰਿ ਜਪ ਪੜੀਐ ਗੁਰ ਸ਼ਬਦ ਵਿਚਾਰ। ਹਰਿ ਜਪ ਪੜੀਐ ਹਉਮੈ ਮਾਰ। ਹਰਿ ਜਪੀਐ ਭਏ ਸੱਚ ਪਿਆਰ। ਨਾਨਕ ਨਾਮ ਗੁਰਮਤਿ ਉਰ ਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।